ਪੰਜਾਬ ਸਰਕਾਰ ਜਿੱਥੇ ਮਾਈਨਿੰਗ ਤੇ ਪੂਰੀ ਤਰ੍ਹਾਂ ਨਾਲ ਸਖਤ ਹੈ, ਉੱਥੇ ਹੀ ਪੰਜਾਬ ਦੇ ਵਿੱਚ ਲਗਾਤਾਰ ਨਜਾਇਜ਼ ਮਾਈਨਿੰਗ ਦੀਆਂ ਘਟਨਾਵਾਂ ਹੋ ਰਹੀਆਂ ਨੇ। ਇਸੇ ਕੜੀ ਵਿੱਚ ਮਾਈਨਿੰਗ ਵਿਭਾਗ ਦੇ ਵੱਲੋਂ ਸਾਂਝੇ ਮਿਸ਼ਨ 'ਚ ਛਾਪੇਮਾਰੀ ਦੌਰਾਨ ਇੱਕ ਪੋਕਲੈਨ ਮਸ਼ੀਨ ਤੇ ਜੇਸੀਬੀ ਤੋਂ ਇਲਾਵਾ ਟਿੱਪਰ ਕਾਬੂ ਕੀਤਾ ਹੈ ਤੇ ਮਾਮਲਾ ਦਰਜ ਕਰ ਲਿਆ ਹੈ। ਜਾਂਚ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਸਨ ਤੇ ਇਹ ਪੂਰੀ ਕਾਰਵਾਈ ਅੰਜਾਮ ਦੇ ਵਿੱਚ ਲਿਆਂਦੀ ਗਈ ਹੈ ਤੇ ਕਿਸੇ ਵੀ ਤਰ੍ਹਾਂ ਦੀ ਨਜਾਇਜ਼ ਮਾਈਨਿੰਗ ਨਹੀਂ ਬਰਦਾਸ਼ਤ ਕੀਤੀ ਜਾਵੇਗੀ।
ਬੇੜੀਆਂ ਏਰੀਆ ਹੈਗਾ, ਬੇੜੀਆਂ ਏਰੀਆ ਦੇ ਵਿੱਚ ਜਿਹੜੀ ਅ, ਸਤਲੁਜ ਸਟੋਨ ਕ੍ਰਸ਼ਰ ਆ, ਉਹਦੇ ਮਾਲਕਾਂ ਤੇ ਕਰਿੰਦਿਆਂ ਵੱਲੋਂ ਇਲੀਗਲ ਮਾਈਨਿੰਗ ਬਿਲਕੁਲ ਕ੍ਰਸ਼ਰ ਦੇ ਨਜ਼ਦੀਕ ਹੀ ਕਰਾਈ ਜਾ ਰਹੀ ਸੀਗੀ ਤੇ ਇਹਨਾਂ ਨੂੰ ਵੀ ਪਠਾਨਕੋਟ ਪੁਲਿਸ ਵੱਲੋਂ ਮੌਕੇ ਤੇ ਕਾਰਵਾਈ ਕਰਕੇ ਇਹਨਾਂ ਨੂੰ ਅ, ਮੌਕੇ ਤੇ ਗ੍ਰਿਫਤਾਰ ਕੀਤਾ, ਜਿਸ ਵਿੱਚ ਇਸ ਦੇ ਮਾਲਕ ਤੇ ਇਸ ਦੇ ਕਰਿੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੌਕੇ ਤੋਂ ਇੱਕ ਪੋਕਲੇਨ ਮਸ਼ੀਨ ਔਰ ਇੱਕ ਭਰਿਆ ਹੋਇਆ ਜਿਹੜਾ ਟਿੱਪਰ ਹੈਗਾ ਉਹ ਬਰਾਮਦ ਕੀਤਾ ਗਿਆ। ਇੱਥੇ ਅਸੀਂ ਅ, ਪਠਾਨਕੋਟ ਪੁਲਿਸ ਵੱਲੋਂ ਜਿਹੜਾ ਖਾਸ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਠਾਨਕੋਟ ਦੇ ਵਿੱਚ ਜਿਹੜੀ ਮਾਈਨਿੰਗ ਆ, ਲੀਗਲ ਮਾਈਨਿੰਗ ਆ, ਉਹ ਵੀ ਹਜੇ ਤੱਕ ਜਿਹੜੀ ਹੈਗੀ ਆ ਉਹ ਉਹਨੂੰ ਆਥੋਰਾਈਜੇਸ਼ਨ ਨਹੀਂ ਮਿਲ ਸਕੀ, ਕਿਉਂਕਿ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਹੈਗੀ ਆ ਉਹ ਪੈਂਡਿੰਗ ਆ। ਜਲਦ ਹੀ ਉਹ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਹੈਗੀ ਖੁੱਲ੍ਹ ਜਾਏਗੀ। ਪਰ ਇਸ ਤੋਂ ਇਲਾਵਾ ਕਿਤੇ ਵੀ ਜਿੱਥੇ ਕਿ ਲੀਗਲ ਪਿਟ ਨਹੀਂ ਹੈ, ਲੀਗਲ ਜਗ੍ਹਾ ਨਹੀਂ ਹੈ, ਉੱਥੇ ਵੀ ਕੋਈ ਮਾਈਨਿੰਗ ਕਰਦਾ ਆ ਤਾਂ ਉਹ ਇਲੀਗਲ ਸਮਝੀ ਜਾਏਗੀ ਤਾਂ ਉਹਦੇ ਖਿਲਾਫ ਵੀ ਜਿਹੜੀ ਹੈਗੀ ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ। ਭਵਿੱਖ ਵਿੱਚ ਵੀ ਇਲੀਗਲ ਮਾਈਨਿੰਗ ਨੂੰ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਇਸ ਸੰਬੰਧੀ ਅਸੀਂ ਸਖਤ ਕਾਰਵਾਈ ਕਰਾਂਗੇ।
ਪੰਜਾਬ ਸਰਕਾਰ ਜਿੱਥੇ ਮਾਈਨਿੰਗ ਤੇ ਪੂਰੀ ਤਰ੍ਹਾਂ ਨਾਲ ਸਖਤ ਹੈ, ਉੱਥੇ ਹੀ ਪੰਜਾਬ ਦੇ ਵਿੱਚ ਲਗਾਤਾਰ ਨਜਾਇਜ਼ ਮਾਈਨਿੰਗ ਦੀਆਂ ਘਟਨਾਵਾਂ ਹੋ ਰਹੀਆਂ ਨੇ। ਇਸੇ ਕੜੀ ਵਿੱਚ ਮਾਈਨਿੰਗ ਵਿਭਾਗ ਦੇ ਵੱਲੋਂ ਸਾਂਝੇ ਮਿਸ਼ਨ 'ਚ ਛਾਪੇਮਾਰੀ ਦੌਰਾਨ ਇੱਕ ਪੋਕਲੈਨ ਮਸ਼ੀਨ ਤੇ ਜੇਸੀਬੀ ਤੋਂ ਇਲਾਵਾ ਟਿੱਪਰ ਕਾਬੂ ਕੀਤਾ ਹੈ ਤੇ ਮਾਮਲਾ ਦਰਜ ਕਰ ਲਿਆ ਹੈ। ਜਾਂਚ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਸਨ ਤੇ ਇਹ ਪੂਰੀ ਕਾਰਵਾਈ ਅੰਜਾਮ ਦੇ ਵਿੱਚ ਲਿਆਂਦੀ ਗਈ ਹੈ ਤੇ ਕਿਸੇ ਵੀ ਤਰ੍ਹਾਂ ਦੀ ਨਜਾਇਜ਼ ਮਾਈਨਿੰਗ ਨਹੀਂ ਬਰਦਾਸ਼ਤ ਕੀਤੀ ਜਾਵੇਗੀ।
ਬੇੜੀਆਂ ਏਰੀਆ ਹੈਗਾ, ਬੇੜੀਆਂ ਏਰੀਆ ਦੇ ਵਿੱਚ ਜਿਹੜੀ ਅ, ਸਤਲੁਜ ਸਟੋਨ ਕ੍ਰਸ਼ਰ ਆ, ਉਹਦੇ ਮਾਲਕਾਂ ਤੇ ਕਰਿੰਦਿਆਂ ਵੱਲੋਂ ਇਲੀਗਲ ਮਾਈਨਿੰਗ ਬਿਲਕੁਲ ਕ੍ਰਸ਼ਰ ਦੇ ਨਜ਼ਦੀਕ ਹੀ ਕਰਾਈ ਜਾ ਰਹੀ ਸੀਗੀ ਤੇ ਇਹਨਾਂ ਨੂੰ ਵੀ ਪਠਾਨਕੋਟ ਪੁਲਿਸ ਵੱਲੋਂ ਮੌਕੇ ਤੇ ਕਾਰਵਾਈ ਕਰਕੇ ਇਹਨਾਂ ਨੂੰ ਅ, ਮੌਕੇ ਤੇ ਗ੍ਰਿਫਤਾਰ ਕੀਤਾ, ਜਿਸ ਵਿੱਚ ਇਸ ਦੇ ਮਾਲਕ ਤੇ ਇਸ ਦੇ ਕਰਿੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੌਕੇ ਤੋਂ ਇੱਕ ਪੋਕਲੇਨ ਮਸ਼ੀਨ ਔਰ ਇੱਕ ਭਰਿਆ ਹੋਇਆ ਜਿਹੜਾ ਟਿੱਪਰ ਹੈਗਾ ਉਹ ਬਰਾਮਦ ਕੀਤਾ ਗਿਆ। ਇੱਥੇ ਅਸੀਂ ਅ, ਪਠਾਨਕੋਟ ਪੁਲਿਸ ਵੱਲੋਂ ਜਿਹੜਾ ਖਾਸ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਠਾਨਕੋਟ ਦੇ ਵਿੱਚ ਜਿਹੜੀ ਮਾਈਨਿੰਗ ਆ, ਲੀਗਲ ਮਾਈਨਿੰਗ ਆ, ਉਹ ਵੀ ਹਜੇ ਤੱਕ ਜਿਹੜੀ ਹੈਗੀ ਆ ਉਹ ਉਹਨੂੰ ਆਥੋਰਾਈਜੇਸ਼ਨ ਨਹੀਂ ਮਿਲ ਸਕੀ, ਕਿਉਂਕਿ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਹੈਗੀ ਆ ਉਹ ਪੈਂਡਿੰਗ ਆ। ਜਲਦ ਹੀ ਉਹ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਹੈਗੀ ਖੁੱਲ੍ਹ ਜਾਏਗੀ। ਪਰ ਇਸ ਤੋਂ ਇਲਾਵਾ ਕਿਤੇ ਵੀ ਜਿੱਥੇ ਕਿ ਲੀਗਲ ਪਿਟ ਨਹੀਂ ਹੈ, ਲੀਗਲ ਜਗ੍ਹਾ ਨਹੀਂ ਹੈ, ਉੱਥੇ ਵੀ ਕੋਈ ਮਾਈਨਿੰਗ ਕਰਦਾ ਆ ਤਾਂ ਉਹ ਇਲੀਗਲ ਸਮਝੀ ਜਾਏਗੀ ਤਾਂ ਉਹਦੇ ਖਿਲਾਫ ਵੀ ਜਿਹੜੀ ਹੈਗੀ ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ। ਭਵਿੱਖ ਵਿੱਚ ਵੀ ਇਲੀਗਲ ਮਾਈਨਿੰਗ ਨੂੰ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਇਸ ਸੰਬੰਧੀ ਅਸੀਂ ਸਖਤ ਕਾਰਵਾਈ ਕਰਾਂਗੇ।